ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਦਸ਼ਾਹ, ਆਪਣੇ ਜਿਹੜੇ ਇੱਥੇ ਭਈਏ ਲਾਉਂਦੇ ਤਮਾਕੂ, ਬੀੜੀ, ਸਿਗਰਟ ਪੀ ਕੇ ਤੇ ਇੱਥੇ ਸਾਰਾ ਕੁਝ ਗੰਦ ਇੱਥੇ ਵਰਤਦੇ ਆ ਤੇ ਆ ਸਾਰੀ ਸੰਗਤਾਂ ਨੂੰ ਖਵਾਉਂਦੇ ਇੱਥੇ ਗੰਦ। ਅਸੀਂ ਇਹ ਸਾਰਾ ਆਪਾਂ ਪਰਖ ਕੇ ਵੇਖ ਲਿਆ ਇੱਥੇ, ਤੇ ਆ ਵੀਰ ਨੂੰ ਵੀ ਪਤਾ ਵਾ ਸਾਰਿਆਂ ਨੂੰ। ਤੇ ਆਪਾਂ ਗੁਰਮਤਾ ਕਰਨਾ ਵਾ ਕਿ ਜਿਹੜਾ ਭਈਆ, ਆਪਾਂ ਇਹਨਾਂ ਦੀ ਚੈਕਿੰਗ ਕਰਿਆ ਕਰਨੀ ਆ, ਭਈਆਂ ਦੀ ਚੈਕਿੰਗ ਕਰਿਆ ਕਰਨੀ ਆ। ਹਾਂਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਰ ਸਿੱਖ ਦਾ, ਨਿਹੰਗ ਸਿੰਘ ਦਾ, ਹਰ ਇੱਕ ਅੰਮ੍ਰਿਤਧਾਰੀ ਸਿੱਖ ਦਾ ਫਰਜ਼ ਬਣਦਾ ਵਾ ਵੀ ਜਦੋਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਨੂੰ ਆਉਂਦੇ ਜੋ, ਜਿਹੜੀ ਵੀ ਇੱਥੇ ਬਈਆਂ ਦੀਆਂ ਰਾਹ ਦੇ ਵਿੱਚ ਰੇਹੜੀਆਂ, ਇਹਨਾਂ ਕੋਲ ਖਾਇਆ ਨਾ ਕਰੋ। ਇਹ ਤਮਾਕੂ ਵਾਲੀਆਂ ਚੀਜ਼ਾਂ ਤੁਹਾਨੂੰ ਖਵਾਈ ਜਾਂਦੇ, ਤੁਸੀਂ ਖਾਈ ਜਾਂਦੇ ਹੋ। ਸੰਗਤ ਜੀ, ਦਰਬਾਰ ਸਾਹਿਬ ਆਉਣ ਵਾਲੀ ਕੋਈ ਵੀ ਸੰਗਤ ਆਪਣੇ ਪੰਜਾਬੀ ਭੈਣ ਭਰਾ ਕੋਲ ਛਕੇ, ਇਹਨਾਂ ਕੋਲ ਕੋਈ ਛਕਿਆ ਨਾ ਕਰੋ। ਲੱਡੂ, ਗੋਲ ਗੱਪੇ, ਦਾਲ, ਜੋ ਵੀ ਇਹ ਮਾਈ ਦਾ ਝਾਟਾ ਵਗੈਰਾ ਵੇਚਦੇ। ਅੱਜ ਅਸੀਂ 30-35 ਰੇਹੜੀਆਂ ਜਿਹੜੀਆਂ ਦਰਬਾਰ ਸਾਹਿਬ ਦੇ ਆਲੇ ਦੁਆਲੇ ਭਈਆਂ ਦੀਆਂ ਬਾਹਰ ਕਢਾਈਆਂ ਵਾ ਤੇ ਅੱਗੇ ਤੋਂ ਵੀ ਕਢਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਦਸ਼ਾਹ, ਆਪਣੇ ਜਿਹੜੇ ਇੱਥੇ ਭਈਏ ਲਾਉਂਦੇ ਤਮਾਕੂ, ਬੀੜੀ, ਸਿਗਰਟ ਪੀ ਕੇ ਤੇ ਇੱਥੇ ਸਾਰਾ ਕੁਝ ਗੰਦ ਇੱਥੇ ਵਰਤਦੇ ਆ ਤੇ ਆ ਸਾਰੀ ਸੰਗਤਾਂ ਨੂੰ ਖਵਾਉਂਦੇ ਇੱਥੇ ਗੰਦ। ਅਸੀਂ ਇਹ ਸਾਰਾ ਆਪਾਂ ਪਰਖ ਕੇ ਵੇਖ ਲਿਆ ਇੱਥੇ, ਤੇ ਆ ਵੀਰ ਨੂੰ ਵੀ ਪਤਾ ਵਾ ਸਾਰਿਆਂ ਨੂੰ। ਤੇ ਆਪਾਂ ਗੁਰਮਤਾ ਕਰਨਾ ਵਾ ਕਿ ਜਿਹੜਾ ਭਈਆ, ਆਪਾਂ ਇਹਨਾਂ ਦੀ ਚੈਕਿੰਗ ਕਰਿਆ ਕਰਨੀ ਆ, ਭਈਆਂ ਦੀ ਚੈਕਿੰਗ ਕਰਿਆ ਕਰਨੀ ਆ। ਹਾਂਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਰ ਸਿੱਖ ਦਾ, ਨਿਹੰਗ ਸਿੰਘ ਦਾ, ਹਰ ਇੱਕ ਅੰਮ੍ਰਿਤਧਾਰੀ ਸਿੱਖ ਦਾ ਫਰਜ਼ ਬਣਦਾ ਵਾ ਵੀ ਜਦੋਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਨੂੰ ਆਉਂਦੇ ਜੋ, ਜਿਹੜੀ ਵੀ ਇੱਥੇ ਬਈਆਂ ਦੀਆਂ ਰਾਹ ਦੇ ਵਿੱਚ ਰੇਹੜੀਆਂ, ਇਹਨਾਂ ਕੋਲ ਖਾਇਆ ਨਾ ਕਰੋ। ਇਹ ਤਮਾਕੂ ਵਾਲੀਆਂ ਚੀਜ਼ਾਂ ਤੁਹਾਨੂੰ ਖਵਾਈ ਜਾਂਦੇ, ਤੁਸੀਂ ਖਾਈ ਜਾਂਦੇ ਹੋ। ਸੰਗਤ ਜੀ, ਦਰਬਾਰ ਸਾਹਿਬ ਆਉਣ ਵਾਲੀ ਕੋਈ ਵੀ ਸੰਗਤ ਆਪਣੇ ਪੰਜਾਬੀ ਭੈਣ ਭਰਾ ਕੋਲ ਛਕੇ, ਇਹਨਾਂ ਕੋਲ ਕੋਈ ਛਕਿਆ ਨਾ ਕਰੋ। ਲੱਡੂ, ਗੋਲ ਗੱਪੇ, ਦਾਲ, ਜੋ ਵੀ ਇਹ ਮਾਈ ਦਾ ਝਾਟਾ ਵਗੈਰਾ ਵੇਚਦੇ। ਅੱਜ ਅਸੀਂ 30-35 ਰੇਹੜੀਆਂ ਜਿਹੜੀਆਂ ਦਰਬਾਰ ਸਾਹਿਬ ਦੇ ਆਲੇ ਦੁਆਲੇ ਭਈਆਂ ਦੀਆਂ ਬਾਹਰ ਕਢਾਈਆਂ ਵਾ ਤੇ ਅੱਗੇ ਤੋਂ ਵੀ ਕਢਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀਆਂ ਕਲਾ ਪਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਦਸ਼ਾਹ, ਆਪਣੇ ਜਿਹੜੇ ਇੱਥੇ ਭਈਏ ਲਾਉਂਦੇ ਤਮਾਕੂ, ਬੀੜੀ, ਸਿਗਰਟ ਪੀ ਕੇ ਤੇ ਇੱਥੇ ਸਾਰਾ ਕੁਝ ਗੰਦ ਇੱਥੇ ਵਰਤਦੇ ਆ ਤੇ ਆ ਸਾਰੀ ਸੰਗਤਾਂ ਨੂੰ ਖਵਾਉਂਦੇ ਇੱਥੇ ਗੰਦ। ਅਸੀਂ ਇਹ ਸਾਰਾ ਆਪਾਂ ਪਰਖ ਕੇ ਵੇਖ ਲਿਆ ਇੱਥੇ, ਤੇ ਆ ਵੀਰ ਨੂੰ ਵੀ ਪਤਾ ਵਾ ਸਾਰਿਆਂ ਨੂੰ। ਤੇ ਆਪਾਂ ਗੁਰਮਤਾ ਕਰਨਾ ਵਾ ਕਿ ਜਿਹੜਾ ਭਈਆ, ਆਪਾਂ ਇਹਨਾਂ ਦੀ ਚੈਕਿੰਗ ਕਰਿਆ ਕਰਨੀ ਆ, ਭਈਆਂ ਦੀ ਚੈਕਿੰਗ ਕਰਿਆ ਕਰਨੀ ਆ। ਹਾਂਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਰ ਸਿੱਖ ਦਾ, ਨਿਹੰਗ ਸਿੰਘ ਦਾ, ਹਰ ਇੱਕ ਅੰਮ੍ਰਿਤਧਾਰੀ ਸਿੱਖ ਦਾ ਫਰਜ਼ ਬਣਦਾ ਵਾ ਵੀ ਜਦੋਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਨੂੰ ਆਉਂਦੇ ਜੋ, ਜਿਹੜੀ ਵੀ ਇੱਥੇ ਬਈਆਂ ਦੀਆਂ ਰਾਹ ਦੇ ਵਿੱਚ ਰੇਹੜੀਆਂ, ਇਹਨਾਂ ਕੋਲ ਖਾਇਆ ਨਾ ਕਰੋ। ਇਹ ਤਮਾਕੂ ਵਾਲੀਆਂ ਚੀਜ਼ਾਂ ਤੁਹਾਨੂੰ ਖਵਾਈ ਜਾਂਦੇ, ਤੁਸੀਂ ਖਾਈ ਜਾਂਦੇ ਹੋ। ਸੰਗਤ ਜੀ, ਦਰਬਾਰ ਸਾਹਿਬ ਆਉਣ ਵਾਲੀ ਕੋਈ ਵੀ ਸੰਗਤ ਆਪਣੇ ਪੰਜਾਬੀ ਭੈਣ ਭਰਾ ਕੋਲ ਛਕੇ, ਇਹਨਾਂ ਕੋਲ ਕੋਈ ਛਕਿਆ ਨਾ ਕਰੋ। ਲੱਡੂ, ਗੋਲ ਗੱਪੇ, ਦਾਲ, ਜੋ ਵੀ ਇਹ ਮਾਈ ਦਾ ਝਾਟਾ ਵਗੈਰਾ ਵੇਚਦੇ। ਅੱਜ ਅਸੀਂ 30-35 ਰੇਹੜੀਆਂ ਜਿਹੜੀਆਂ ਦਰਬਾਰ ਸਾਹਿਬ ਦੇ ਆਲੇ ਦੁਆਲੇ ਭਈਆਂ ਦੀਆਂ ਬਾਹਰ ਕਢਾਈਆਂ ਵਾ ਤੇ ਅੱਗੇ ਤੋਂ ਵੀ ਕਢਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀਆਂ ਕਲਾ ਪਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਾਤਸ਼ਾਹ, ਆਪਣੇ ਜਿਹੜੇ ਇੱਥੇ ਭਈਏ ਲਾਉਂਦੇ ਤਮਾਕੂ, ਬੀੜੀ, ਸਿਗਰਟ ਪੀ ਕੇ ਤੇ ਇੱਥੇ ਸਾਰਾ ਕੁਝ ਗੰਦ ਇੱਥੇ ਵਰਤਦੇ ਆ ਤੇ ਆ ਸਾਰੀ ਸੰਗਤਾਂ ਨੂੰ ਖਵਾਉਂਦੇ ਇੱਥੇ ਗੰਦ। ਅਸੀਂ ਇਹ ਸਾਰਾ ਆਪਾਂ ਪਰਖ ਕੇ ਵੇਖ ਲਿਆ ਇੱਥੇ, ਤੇ ਆ ਵੀਰ ਨੂੰ ਵੀ ਪਤਾ ਵਾ ਸਾਰਿਆਂ ਨੂੰ। ਤੇ ਆਪਾਂ ਗੁਰਮਤਾ ਕਰਨਾ ਵਾ ਕਿ ਜਿਹੜਾ ਭਈਆ, ਆਪਾਂ ਇਹਨਾਂ ਦੀ ਚੈਕਿੰਗ ਕਰਿਆ ਕਰਨੀ ਆ, ਭਈਆਂ ਦੀ ਚੈਕਿੰਗ ਕਰਿਆ ਕਰਨੀ ਆ। ਹਾਂਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਰ ਸਿੱਖ ਦਾ, ਨਿਹੰਗ ਸਿੰਘ ਦਾ, ਹਰ ਇੱਕ ਅੰਮ੍ਰਿਤਧਾਰੀ ਸਿੱਖ ਦਾ ਫਰਜ਼ ਬਣਦਾ ਵਾ ਵੀ ਜਦੋਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਨੂੰ ਆਉਂਦੇ ਜੋ, ਜਿਹੜੀ ਵੀ ਇੱਥੇ ਬਈਆਂ ਦੀਆਂ ਰਾਹ ਦੇ ਵਿੱਚ ਰੇਹੜੀਆਂ, ਇਹਨਾਂ ਕੋਲ ਖਾਇਆ ਨਾ ਕਰੋ। ਇਹ ਤਮਾਕੂ ਵਾਲੀਆਂ ਚੀਜ਼ਾਂ ਤੁਹਾਨੂੰ ਖਵਾਈ ਜਾਂਦੇ, ਤੁਸੀਂ ਖਾਈ ਜਾਂਦੇ ਹੋ। ਸੰਗਤ ਜੀ, ਦਰਬਾਰ ਸਾਹਿਬ ਆਉਣ ਵਾਲੀ ਕੋਈ ਵੀ ਸੰਗਤ ਆਪਣੇ ਪੰਜਾਬੀ ਭੈਣ ਭਰਾ ਕੋਲ ਛਕੇ, ਇਹਨਾਂ ਕੋਲ ਕੋਈ ਛਕਿਆ ਨਾ ਕਰੋ। ਲੱਡੂ, ਗੋਲ ਗੱਪੇ, ਦਾਲ, ਜੋ ਵੀ ਇਹ ਮਾਈ ਦਾ ਝਾਟਾ ਵਗੈਰਾ ਵੇਚਦੇ। ਅੱਜ ਅਸੀਂ 30-35 ਰੇਹੜੀਆਂ ਜਿਹੜੀਆਂ ਦਰਬਾਰ ਸਾਹਿਬ ਦੇ ਆਲੇ ਦੁਆਲੇ ਭਈਆਂ ਦੀਆਂ ਬਾਹਰ ਕਢਾਈਆਂ ਵਾ ਤੇ ਅੱਗੇ ਤੋਂ ਵੀ ਕਢਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀਆਂ ਕਲਾ ਪਾਤਸ਼ਾਹ।